ऑल इंडिया एंटी टेररिस्ट खालिस्तान फ्रंट ਦੇ ਆਗੂ ਸੰਚਿਤ ਮਲੋਤਰਾ ਨੇ ਕਿਹਾ ਕਿ 2 ਨਵੰਬਰ ਨੂੰ ਤਰਨਤਾਰਨ ਵਿੱਚ ਕੀਤੀ ਜਾਊਗੀ Hindu Maha Panchayat ਇਸ ਮੌਕੇ ਤੇ ਉਹਨਾਂ ਨੇ ਅਪੀਲ ਕੀਤੀ ਕਿ ਸਾਰੇ Hindu ਸੰਗਠਨ ਉਤੇ ਪੰਚਲ ਤੁਸੀਂ ਵੀ ਦੇਖੋ ਬੁੱਧੂਪੋਟ ਇਹ ਸਰ ਕੀ ਨਾਮ ਹੈ ਜੀ ਮੇਰਾ ਨਾਮ ਸੰਚਿਤ ਮਲੋਤਰਾ ਮੈਂ ਐਂਟੀ ਟੈਰਰਿਸਟ ਖਾਲਿਸਤਾਨ ਫਰੰਟ ਆਲ ਇੰਡੀਆ ਜਨਰਲ ਸੈਕਟਰੀ ਸਰ ਅੱਜ ਇੱਕ ਪ੍ਰੈਸ ਕਾਨਫਰੰਸ ਕਰਵਾਉਣ ਜਾ ਰਹੇ ਹੋ ਤੁਸੀਂ ਜਿਹੜੀ ਕਰਵਾਈ ਹੈ ਦਾ ਮੁੱਦਾ ਕੀ ਹੈ ਕਿਉਂ ਪ੍ਰੈਸ ਕਾਨਫਰੰਸ ਕਰਵਾ ਰਹੇ ਹੋ ਮੁੱਦਾ ਹੈਗਾ ਜੀ ਤਰਨਤਾਰਨ ਬਾਈ ਇਲੈਕਸ਼ਨ ਜੋ ਕਿ ਸਰਕਾਰ ਦੇ 2027 ਤੋਂ ਪਹਿਲੇ ਲਾਸਟ ਬਾਈ ਇਲੈਕਸ਼ਨ ਹੋ ਰਿਹਾ ਤਰਨਤਾਰਨ ਦੇ ਵਿੱਚ ਮੈਂ ਤਰਨਤਾਰਨ ਦੀ ਜਨਤਾ ਨੂੰ ਵੋਟਰ ਨੂੰ ਅਪੀਲ ਕਰਨਾ ਚਾਹਨਾ ਕਿ ਨਵੰਬਰ ਦੇ ਮਹੀਨੇ ਜਿਹੜੇ ਇਲੈਕਸ਼ਨ ਹੋ ਰਹੇ ਆ ਆਪਣੇ VOTING ਦਾ ਵੇਸਟ ਨਾ ਕਰਿਓ ਸੰਦੀਪ ਸੰਧਿਆਪਰਾ ਮੰਦੀਪ ਨੂੰ ਵੋਟ ਪਾ ਕੇ ਤੁਸੀਂ ਵੋਟ ਆਪਣੇ ਖਰਾਬ ਨਾ ਕਰਿਓ ਮੈਂ ਤੁਹਾਨੂੰ ਸੰਦੇਸ਼ ਦੇਣਾ ਚਾਹਨਾ ਸਾਡੀ 2 ਤਰੀਕ ਨੂੰ 2 ਨਵੰਬਰ ਨੂੰ Hindu ਮਹਾਪੰਚਾਇਤ ਹੋਣ ਜਾ ਰਹੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਿੰਦੂ ਸਿੱਖ ਭਾਈਚਾਰੇ ਸਾਰੇ ਭਾਈਚਾਰਿਆਂ ਨੂੰ ਕਿ ਉੱਥੇ ਹੁੰਮ ਮਹਾ ਤੇ ਵੱਡੀ ਗਿਣਤੀ ਪਹੁੰਚੋ ਤਰਨਤਾਰਨ ਦੇ ਲੋਕਾਂ ਨੂੰ ਆਪਾਂ ਜਾਗਰੂਤ ਕਰੀਏ ਸਹੀ ਬੰਦੇ ਦੀ ਪਛਾਣ ਕਰਾਈਏ VOTER ਦੇ ਵਿੱਚ ਆਪਾਂ ਮੇਰੀ ਸਿਰਫ ਇੱਕੋ ਬੇਨਤੀ ਆ ਅਸੀਂ ਇਹਨੂੰ ਵੋਟ ਨਹੀਂ ਪਾਣੀ ਸੰਦੀਪ ਸੰਦੀਪ ਸਿੰਘ ਭਰਾ ਮਨਦੀਪ ਸਾਮੀ ਨੂੰ ਹੋਰ ਵੀ ਵੋਟਰ ਖੜੇ ਆ ਅਰਉਨ ਖੁਰਮੀ ਖੜੇ ਆ ਹਿੰਦੂ ਲੀਡਰ ਸਾਡੇ ਖੜੇ ਆ ਬੀ ਜੀ ਪੀ ਅਕਾਲੀ ਭਾਈਪਾਸਾਰੇ ਖੜੇ ਆ ਅਸੀਂ ਜੇ ਮੈਂ ਆਪਣੇ ਦਿਲ ਦੀ ਗੱਲ ਕਹਾਂ ਅਰਉਨ ਖੁਰਮੀ ਜੀ ਨੂੰ ਵੋਟ ਪਾ ਕੇ ਜੇਤੂ ਐਲਾਨ ਕਰ ਦਿਓ ਡਿਵੈਲਪਮੈਂਟ ਵੀ ਹੋਏਗੀ ਸਾਰੇ ਕੰਮ ਹੋਣਗੇ ਇਹ ਮੇਰੀ ਸੋਚਣੀ ਹੈ ਮੇਰੀ ਸੋਚਣੀ ਹੈ ਨਹੀਂ ਤਾਂ ਅਕਾਲੀ ਭਾਈਪਾ ਆਮ ਆਦਮੀ ਪਾਰਟੀ ਖੜੀ ਆ ਬਾਕੀ ਜਿਹਦਾ ਦਿੱਤੇ ਦਿਲ ਕਰਦਾ ਉੱਤੇ ਵੋਟ ਪਾਵੇ ਸੰਦੀਪ ਸੰਦੀ ਦੇ ਭਰਾ ਦੇ ਮਨਦੀਪ ਸੰਦੀ ਨੂੰ ਵੋਟ ਨਾ ਪਾਈ ਜਾਵੇ ਇਹਦੀ ਦੇਣ ਕੀ ਹੈ ਇਹਦੀ ਪਹਿਚਾਨ ਕੀ ਹੈ ਨਾ ਇਹ ਸਮਾਜ ਸੇਵੀ ਆ ਦੀ ਆਡੈਂਟੀਟੀ ਕੀ ਹੈ ਕੋਈ ਆਡੈਂਟੀਟੀ ਨਹੀਂ ਅਗੀ ਕਾਤਲ ਦਾ ਭਰਾ ਹੈ ਠੀਕ ਹੈ ਇੱਕ ਇੱਕ ਨੇ ਦੋ ਦੋ ਕਤਲ ਕੀਤੇ ਆ ਸੁਭਾ ਸਿੰਘ ਦੀ ਦਾ ਸੂਰੀ ਸਾਹਿਬ ਦਾ ਕਤਲ ਕੀਤੇ ਆ ਆਪਾਂ ਕਾਤਲ ਦੇ ਭਰਾ ਨੂੰ ਵੋਟ ਪਾ ਕੇ ਆਪਾਂ ਡਿਵੈਲਪਮੈਂਟ ਲਈ ਕਰਾ ਸਕਦੇ ਤੁਸੀਂ ਹੋਰ ਜਿੰਨੂੰ ਮਰਜ਼ੀ ਵੋਟ ਪਾਓ ਕੋਈ ਪ੍ਰੈਸ਼ਰ ਨਹੀਂ ਆ ਸਾਡਾ ਭਰਾ ਅਰੋਣ ਖਰਮੀ ਖੜਾ ਉਹਨੂੰ ਵੋਟ ਪਾ ਕੇ ਜੇਤੂ ਐਲਾਨ ਕਰੋ ਜਾਂ ਹੋਰ ਕਿਸੇ ਪਾਰਟੀ ਨੂੰ ਵੋਟ ਪਾਓ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਕਿ ਨਵੰਬਰ ਦੇ ਮਹੀਨੇ ਇਲੈਕਸ਼ਨ ਹੋ ਗਏ ਵੱਡੀ ਜਿੱਤ ਨਾਲ ਸਹੀ ਬੰਦਨ ਵੋਟ ਪਾ ਕੇ ਜੇਤੂ ਐਲਾਨ ਕਰੋ ਜੋ ਤੁਹਾਡੇ ਸ਼ਹਿਰ ਦੀ ਡਿਵੈਲਪਮੈਂਟ ਕਰੇ ਤੁਹਾਡੀ سرمایہ ਕਰੇ 24 ਘੰਟੇ ਤੁਹਾਡੇ ਵਿੱਚ ਰੋਵੇ ਸੰਦੀਪ ਸੰਦੀਪ ਭਰਾ ਨੂੰ ਵੋਟ ਪਾ ਕੇ ਤੁਸੀਂ ਜਿਤਨਾ ਤਾਂ ਉਹਨੇ ਹੈ ਨਹੀਂ ਨਾ ਇਹਨੇ ਲੱਭਣਾ ਨਾ ਇਹਨੇ ਡਿਵੈਲਪਮੈਂਟ ਕਰਾਣੀ ਆ ਸਿਰਫ ਇਹਨਾਂ ਨੇ ਮਾਹੌਲ ਖਰਾਬ ਕਰਨਾ ਹੈ ਇਹਨਾਂ ਨੇ ਆਪਣਾ ਹੀ ਇੱਕ ਰਾਜ ਬਣਾ ਲੈਣਾ ਛੋਟਾ ਜਿਹਾ ਜਿੱਚ ਤੁਸੀਂ ਵੋਟ ਵੋਟ ਦਾ ਜਿਹੜਾ ਮਤਦਾਨ ਆ ਉਹ ਸਹੀ ਜਗ੍ਹਾ ਕਰੋ ਗਲਤ ਜਗ੍ਹਾ ਨਾ ਕਰਿਓ ਮੇਰੀ ਸਭ ਨੂੰ ਹੱਥ ਛੋੜ ਕੇ ਇਹ ਹੀ ਅਪੀਲ ਹੈ जय श्री राम ਸਰ Hindu Maha Panchayat ਕਿੰਨੇ ਦਿਨ ਹੋਣ ਜਾ ਰਹੀ ਹੈ ਔਰ ਕਿੰਨਾ ਵੱਲ ਕਰਵਾਈ ਜਾ ਰਹੀ ਹੈ ਇਹ ਸਾਰੇ Hindu ਜੱਥਿਆਂ ਬੰਦੇ ਵੱਲ ਕਰਾਈ ਜਾ ਰਹੀ ਹੈ ਜੀ ਦੋ ਤਰੀਕ ਦੋ ਨਮੰਮਤਰਨ ਤਰਨ ਤਰਨ ਦੇ ਵਿੱਚ ਹੋ ਰਹੀ ਹੈ ਮੈਂ ਅਪੀਲ ਕਰ ਚੁੱਕਾ ਦੁਬਾਰਾ ਫਿਰ ਅਪੀਲ ਕਰਦਾ ਸਾਰੇ ਹੋਮ ਮਾਤੇ ਪਹੁੰਚੋ